ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਚਿੱਟੇ ਨੇ ਕਈ ਲੋਕਾਂ ਦੇ ਘਰ ਉਜਾੜੇ, ਕਈਆਂ ਮਾਵਾਂ ਦੇ ਪੁੱਤਰ ਮਰ ਗਏ ਤੇ ਦੂਸਰੇ ਪਾਸੇ ਅਸੀਂ ਦੁੱਧ ਦੀ ਰਾਖੀ ਬਿੱਲੇ ਬਿਠਾਏ ਹੋਏ ਨੇ। ਵਾੜ ਜਿਹੜੀ ਹੈ ਉਹ ਖੇਤ ਨੂੰ ਖਾ ਖਾ ਰਹੀ ਹੈ। ਅਸੀਂ ਗੱਲ ਕਰਦੇ ਹਾਂ ਕਾਲੀ ਥਾਰ ਵਾਲੀ ਬੀਬੀ, ਬੀਬੀ ਅਮਨਦੀਪ ਕੌਰ, ਜਿਸ ਨੂੰ ਇੰਸਟਾ ਦੀ ਕੁਈਨ ਵੀ ਕਿਹਾ ਜਾਂਦਾ ਹੈ। ਜੇਲ੍ਹ ਤੋਂ ਰਿਹਾਅ ਹੋ ਕੇ ਜ਼ਮਾਨਤ ਤੇ ਜਿਵੇਂ ਹੀ ਬਾਹਰ ਆਈ, ਆਪਣੇ ਆਪ ਨੂੰ ਦੁੱਧ ਧੋਤੇ ਦੱਸਿਆ, ਮੈਂ ਬੇਗੁਨਾਹ ਹਾਂ, ਮੇਰੇ ਉੱਤੇ ਚਿੱਟਾ ਇੰਪੋਜ਼ ਕੀਤਾ ਗਿਆ, ਜਿਹੜਾ ਫੜਿਆ ਗਿਆ ਸੀ ਬਠਿੰਡਾ ਹਲਕੇ ਵਿੱਚੋਂ 17.71 ਗ੍ਰਾਮ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੀਬੀ ਅਮਨਦੀਪ ਕੌਰ ਨੇ ਆਪਣੇ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਦੇ ਨਾਲ ਮਿਲ ਕੇ ਪਿਛਲੇ 3 ਸਾਲਾਂ ਦੇ ਵਿੱਚ ਮੋਟਾ ਚਿੱਟਾ ਵੇਚਿਆ। ਸ਼ਾਇਦ ਕਾਲੀ ਥਾਰ ਵਾਲੀ ਬੀਬੀ ਅਮਨਦੀਪ ਕੌਰ, ਜਿਸ ਦੀਆਂ ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓ ਵਾਇਰਲ ਹੁੰਦੀਆਂ ਸੀ, ਜਿਸ ਨੂੰ ਇੰਸਟਾ ਦੀ ਕੁਈਨ ਵੀ ਕਿਹਾ ਜਾਂਦਾ ਹੈ। ਹਾਲਾਂਕਿ ਕਈ ਲੋਕਾਂ ਵੱਲੋਂ ਉਸ ਦੇ ਨਾਮ ਉੱਤੇ ਫੇਕ ਆਈਡੀਆਂ ਬਣਾ ਕੇ ਉਹ ਐਡੀਟਿੰਗ ਵਗੈਰਾ ਕੀਤੀ ਜਾ ਰਹੀ ਹੈ, ਲੇਕਿਨ ਅੱਜ ਹਵਾ ਨਿਕਲ ਗਈ ਮਿੰਟਾਂ ਅਤੇ ਸਕਿੰਟਾਂ ਦੇ ਵਿੱਚ ਕਾਲੀ ਥਾਰ ਵਾਲੀ ਬੀਬੀ ਅਮਨਦੀਪ ਕੌਰ ਦੀ, ਜਿਸ ਨੇ ਆ ਦੋ ਤਿੰਨ ਚੈਨਲਾਂ ਤੇ ਇੰਟਰਵਿਊ ਦੇ ਕੇ ਹੁੱਬ ਹੁੱਬ ਕੇ ਕਿਹਾ ਸੀ ਕਿ ਮੈਂ ਬੇਕਸੂਰ ਹਾਂ, ਮੈਂ ਜਿੰਨੀ ਵੀ ਜਾਇਦਾਦ ਬਣਾਈ ਹੈ ਉਹ ਸਾਰੀ ਜਿਹੜੀ ਹੈ ਮੇਰੀ ਤਨਖਾਹ ਤੋਂ ਆਈ ਹੈ, 70 ਤੋਂ 80 ਹਜ਼ਾਰ ਮੇਰੀ ਤਨਖਾਹ ਹੈ। ਲੇਕਿਨ ਜਦੋਂ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ, ਪੰਜਾਬ ਪੁਲਿਸ ਅਤੇ ਪੰਜਾਬ ਦੇ ਉੱਚ ਅਧਿਕਾਰੀਆਂ ਨੇ ਖੁਲਾਸੇ ਕੀਤੇ ਕਿ ਬੀਬਾ ਜੀ, ਤੁਹਾਡੇ ਕੋਲ 39 ਲੱਖ ਦੀ ਜਾਇਦਾਦ ਜਾਅਲੀ ਹੈ, ਜਿਹੜੀ ਤੁਸੀਂ ਚਿੱਟਾ ਵੇਚ ਕੇ ਬਣਾਈ ਹੈ, ਜਿਹੜੀ ਤੁਸੀਂ ਕਿਸੇ ਦੇ ਨਾਲ ਮਿਲੀ ਭੁਗਤ ਕਰਕੇ ਬਣਾਈ ਹੈ। 3 ਦਿਨਾਂ ਦਾ ਰਿਮਾਂਡ ਮਿਲਿਆ ਹੈ। ਪਹਿਲੇ ਦਿਨ ਅੱਜ ਰਿਮਾਂਡ ਦਾ ਹੈ, ਪਹਿਲੇ ਦਿਨ ਹੀ ਬੀਬੀ ਅਮਨਦੀਪ ਕੌਰ ਦੀ ਜਿਹੜੀ ਹਵਾ ਨਿਕਲ ਪਈ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਿਸ ਤਰ੍ਹਾਂ ਰਮਨ ਅਰੋੜਾ ਪੂਰੀ ਤਰ੍ਹਾਂ ਘਬਰਾਏ ਹੋਏ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਉਹ ਪਿਛਲੇ ਦਿਨਾਂ ਦੇ ਵਿੱਚ ਹਸਪਤਾਲ 'ਚ ਗਿਆ ਸੀ, ਘਬਰਾਹਟ ਹੋਈ ਸੀ। ਹੁਣ ਬੀਬਾ ਅਮਨਦੀਪ ਕੌਰ ਨੂੰ ਵੀ ਘਬਰਾਹਟ ਹੋਣੀ ਸ਼ੁਰੂ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਅਚਾਨਕ ਸਿਹਤ ਵਿਗੜ ਗਈ ਹੈ। ਅਮਨਦੀਪ ਕੌਰ ਦਾ ਪੇਟ ਵਿੱਚ ਦਰਦ ਹੋਣ ਕਾਰਨ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਪੇਟ ਦਰਦ ਹੋਣ ਕਾਰਨ ਬੀਤੀ ਰਾਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਅਮਨਦੀਪ ਕੌਰ 3 ਦਿਨਾਂ ਵਿਜੀਲੈਂਸ ਰਿਮਾਂਡ ਤੇ ਸੀ। ਸੋਸ਼ਲ ਮੀਡੀਆ ਤੇ ਇੰਸਟਾ ਕੁਈਨ ਵਜੋਂ ਪ੍ਰਸਿੱਧ ਹੋਈ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ 2 ਦਿਨ ਪਹਿਲਾਂ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਦੇ ਮਾਮਲੇ ਵਿੱਚ ਮੁਕਤਸਰ ਦੇ ਪਿੰਡ ਬਾਦਲ ਕੇ ਅਫਸਾਨਾ ਖਾਨ ਦੇ ਪੁਰਾਣੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਦੇ ਸਮੇਂ ਅਫਸਾਨਾ ਖਾਨ ਦੀ ਵੱਡੀ ਭੈਣ ਰਫਤਾਰ ਖਾਨ ਵੀ ਮੌਜੂਦ ਸੀ। ਦੱਸ ਦਈਏ ਕਿ 2018 ਤੋਂ ਲੈ ਕੇ 2025 ਤੱਕ ਯਾਨੀ ਕਿ 39 ਲੱਖ ਰੁਪਏ ਵਾਧੂ ਕਮਾਇਆ ਹੈ। ਇੱਕ ਪਾਸੇ ਜਿੱਥੇ ਉਹਨਾਂ ਦੀ ਕੋਠੀ ਨੂੰ ਫਰੀਜ਼ ਕਰ ਦਿੱਤਾ ਗਿਆ ਹੈ, ਸਾਰੀ ਜਾਇਦਾਦ ਉੱਤੇ ਜਿਹੜਾ ਕਬਜ਼ਾ ਕਰ ਲਿਆ ਹੈ ਪੰਜਾਬ ਪੁਲਿਸ ਵੱਲੋਂ ਤੇ ਦੂਸਰੇ ਪਾਸੇ ਅੱਜ ਬੇਹੋਸ਼ੀ ਦੀ ਹਾਲਤ ਵਿੱਚ, ਪੇਟ ਵਿੱਚ ਦਰਦ ਹੈ ਕਿ ਘਬਰਾਈ ਹੋਈ ਹੈ ਕਿ ਬੀਪੀ ਵਧਿਆ ਹੋਇਆ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਯਾਨੀ ਕਿ ਜਦੋਂ ਇਹਨਾਂ ਨੂੰ ਪੁੱਛਗਿੱਛ ਹੁੰਦੀ ਹੈ ਤੇ ਇਹ ਫਿਰ ਬਹਾਨੇ ਮਾਰਦੇ ਨੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਰਮਨ ਅਰੋੜਾ ਨੇ ਮਾਰਿਆ ਸੀ। ਸੂਤਰ ਤਾਂ ਇਹ ਵੀ ਦੱਸਦੇ ਨੇ ਕਿ ਇਹ ਹਾਲੇ ਬੜੇ ਵੱਡੇ ਵੱਡੇ ਰਾਜ ਉਗਲੇਗੀ, ਇਹ ਬੇਹੋਸ਼ੀ ਦਾ ਬਹਾਨਾ ਮਾਰ ਰਹੀ ਹੈ। ਧੰਨਵਾਦ।